ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿਵੇਂ ਆਪਾਂ Crude oil ਦੇ ਵਿੱਚ ਘੱਟ ਪੈਸੇ ਨਾਲ ਟ੍ਰੇਡ ਕਰ ਸਕਦੇ ਹਾਂ। ਬਹੁਤ ਸਾਰੇ ਕੁਐਸਚਨ ਸੀ ਕਿ ਅਸੀਂ ਆਊਟ ਆਫ the money ਲਈਏ ਜਾਂ ਇਨ ਦਾ ਮਨੀ ਲਈਏ ਤਾਂ ਜੋ ਘੱਟ ਪੈਸੇ ਨਾਲ ਟ੍ਰੇਡ ਹੋ ਸਕੇ। ਦੇਖੋ, ਤੁਹਾਨੂੰ ਆਊਟ ਆਫ the money ਵੀ ਲੈਣ ਦੀ ਲੋੜ ਨਹੀਂ, ਇਨ ਦਾ ਮਨੀ ਵੀ ਲੈਣ ਦੀ ਲੋੜ ਨਹੀਂ, ਐਟ the money ਤੇ ਤੁਸੀਂ ਟ੍ਰੇਡ ਕਰ ਸਕਦੇ ਹੋ, ਉਹ ਵੀ ਘੱਟ ਪੈਸੇ ਨਾਲ। ਉਹ ਕਿਵੇਂ ਕਰ ਸਕਦੇ ਹੋ, ਉਹ ਆਪਾਂ ਇਸ ਵੀਡੀਓ 'ਚ ਦੱਸਾਂਗੇ Crude oil ਬਾਰੇ, ਠੀਕ ਹੈ। ਇਸ ਤੋਂ ਬਾਅਦ ਜੇ ਤੁਸੀਂ ਕਮੈਂਟ ਕਰਕੇ ਕਹੋਗੇ ਤਾਂ ਆਪਾਂ ਗੋਲਡ ਵਾਸਤੇ ਵੀ ਵੀਡੀਓ ਬਣਾ ਦੇਵਾਂਗੇ ਘੱਟ ਪੈਸੇ ਨਾਲ ਟ੍ਰੇਡ ਕਰਨ ਵਾਸਤੇ, ਤੇ ਸਿਲਵਰ ਦੇ ਵਿੱਚ ਵੀ ਘੱਟ ਪੈਸੇ ਨਾਲ ਆਪਾਂ ਕਿਵੇਂ ਟ੍ਰੇਡ ਕਰ ਸਕਦੇ ਹਾਂ, ਉਹ ਵੀ ਵੀਡੀਓ ਬਣਾ ਦੇਵਾਂਗੇ, ਠੀਕ ਹੈ। ਅੱਜ ਆਪਾਂ Crude oil ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਕਿ ਜਦੋਂ ਵੀ ਤੁਸੀਂ Crude oil ਦੇ ਵਿੱਚ ਟ੍ਰੇਡ ਕਰਦੇ ਜੋ, ਇਹਦਾ ਚਾਰਟ ਤੁਸੀਂ ਕਿੱਥੇ ਦੇਖਣਾ ਉਹ ਵੀ ਸਮਝ ਲਵੋ, ਠੀਕ ਹੈ। ਸਾਹਮਣੇ ਸਕਰੀਨ ਤੇ ਆਪਾਂ ਟ੍ਰੇਡਿੰਗ ਵਿਊ ਓਪਨ ਕੀਤਾ ਹੋਇਆ, ਠੀਕ ਹੈ। ਇਹਦੇ ਵਿੱਚ ਮੈਂ Crude oil ਦਾ ਚਾਰਟ ਲਗਾਇਆ ਹੋਇਆ ਜੋ ਕਿ 5415 ਰੁਪਏ ਤੇ ਚੱਲ ਰਿਹਾ, ਠੀਕ ਹੈ ਜੀ। ਇਹ ਤੁਸੀਂ ਹਮੇਸ਼ਾ ਧਿਆਨ ਦੇਣਾ ਹੈ ਕਿ ਜਿਹੜਾ ਟ੍ਰੇਡਿੰਗ ਵਿਊ ਐਪ ਆ, ਉਹਦੇ ਵਿੱਚ ਇਹ Crude oil ਦਾ ਚਾਰਟ ਜਿਹੜਾ ਆ, ਇਹ ਆਪਾਂ ਨੂੰ ਇਸ ਤਰ੍ਹਾਂ ਬਣਾ ਕੇ ਦਿੰਦੇ ਆ ਜਿਵੇਂ ਕਿ ਨਿਫਟੀ 50 ਦਾ ਹੋ ਗਿਆ ਜਾਂ ਬੈਂਕ ਨਿਫਟੀ ਦਾ ਇੰਡੈਕਸ ਵਾਂਗੂ, ਜੋ ਕਿ ਪੱਕਾ ਹੀ ਰਹਿੰਦਾ ਹੈ, ਠੀਕ ਹੈ। ਮਤਲਬ ਕਿ ਉਹ ਪੱਕਾ ਸਟੇਬਲ ਰਹਿੰਦਾ ਹੈ, ਮਤਲਬ ਬਾਰ-ਬਾਰ ਆਪਾਂ ਨੂੰ ਚੇਂਜ ਕਰਨ ਦੀ ਲੋੜ ਨਹੀਂ ਪੈਂਦੀ। ਤੇ ਨਾਲ ਇਹ ਤੁਸੀਂ ਜ਼ਰੂਰ ਸਮਝਣਾ ਹੈ ਕਿ ਜਿਹੜਾ Crude oil ਹੈ, ਇਹ ਇੱਕ ਪ੍ਰੋਡਕਟ ਆ, ਠੀਕ ਹੈ, ਜੋ ਕਿ ਕੱਚਾ ਤੇਲ ਹੁੰਦਾ ਹੈ, ਉਹ ਆ ਇਹਦੇ ਵਿੱਚ ਆਪਾਂ ਟ੍ਰੇਡ ਕਰਦੇ ਹਾਂ ਤੇ ਇਹਦਾ ਕੋਈ ਵੀ ਇਹ ਇੰਡੈਕਸ ਨਹੀਂ ਹੁੰਦਾ, ਠੀਕ ਹੈ ਜੀ। ਇਹ ਨਾ ਹੀ ਇਹਦਾ ਸਪੋਟ ਪ੍ਰਾਈਸ ਹੁੰਦਾ ਹੈ, ਠੀਕ ਹੈ। ਇਹਦੇ ਫਿਊਚਰ ਦੇ ਵਿੱਚ ਹੀ ਆਪਾਂ ਫਿਊਚਰ ਦਾ ਜਿਹੜਾ ਪ੍ਰਾਈਸ ਆ, ਉਸ ਨੂੰ ਹੀ ਦੇਖ ਕੇ ਆਪਾਂ ਆਪਸ਼ਨ ਦੇ ਵਿੱਚ ਟ੍ਰੇਡ ਕਰਦੇ ਹਾਂ। ਤੇ ਜੇ ਆਪਾਂ ਫਿਊਚਰ ਬਾਏ ਜਾਂ ਸੈੱਲ ਕਰਨਾ ਹੈ, ਉਸ ਵਾਸਤੇ ਵੀ ਆਪਾਂ ਫਿਊਚਰ ਦਾ ਚਾਰਟ ਹੀ ਦੇਖਦੇ ਹਾਂ, ਸਪੋਟ ਦਾ ਇਹਦਾ ਕੋਈ ਵੀ ਚਾਰਟ ਨਹੀਂ ਹੁੰਦਾ। ਫਿਊਚਰ ਦੇ ਚਾਰਟ ਨੂੰ ਦੇਖ ਕੇ ਹੀ ਇਹਨਾਂ ਨੇ ਇਸ ਤਰ੍ਹਾਂ ਦਾ ਚਾਰਟ ਇੱਥੇ ਬਣਾ ਦਿੱਤਾ ਹੈ ਟ੍ਰੇਡਿੰਗ ਵਿਊ ਵਾਲਿਆਂ ਨੇ, ਜੋ ਕਿ ਪੱਕਾ ਸਟੇਬਲ ਰਹਿੰਦਾ ਹੈ, ਜੋ ਕਿ ਆਪਾਂ ਨੂੰ ਬਾਰ-ਬਾਰ ਹਰ ਮਹੀਨੇ ਚੇਂਜ ਨਹੀਂ ਕਰਨਾ ਪੈਂਦਾ। ਜੇ ਆਪਾਂ ਬ੍ਰੋਕਰ ਦੇ ਵਿੱਚ ਟ੍ਰੇਡ ਕਰਾਂਗੇ ਤੇ ਉੱਥੇ ਮੰਨ ਲਓ ਕਿ ਜਿਵੇਂ ਹੁਣ ਅਕਤੂਬਰ ਮੰਥ ਚੱਲ ਰਿਹਾ ਤੇ ਆਪਾਂ ਅਕਤੂਬਰ ਫਿਊਚਰ ਦਾ ਚਾਰਟ ਦੇਖਾਂਗੇ। ਜਦੋਂ ਇਹ ਮੰਥ ਖਤਮ ਹੋ ਜਾਵੇਗਾ ਤੇ ਉਹ ਐਕਸਪਾਇਰ ਹੋ ਜਾਵੇਗਾ, ਫਿਰ ਆਪਾਂ ਨਵੰਬਰ ਮੰਥ ਦਾ ਜੋ ਫਿਊਚਰ ਦਾ ਚਾਰਟ ਹੈ ਉਹ ਦੇਖਾਂਗੇ, ਠੀਕ ਹੈ। ਟ੍ਰੇਡ ਕਰਨ ਲਈ ਟ੍ਰੇਡ ਚਾਹੇ ਆਪਾਂ ਆਪਸ਼ਨ 'ਚ ਕਰਨੀ ਚਾਹੇ ਫਿਊਚਰ 'ਚ, ਪਰ ਆਪਾਂ ਚਾਰਟ ਫਿਊਚਰ ਦਾ ਹੀ ਦੇਖਣਾ ਹੈ, ਕਿਉਂਕਿ ਇਹਦੇ ਵਿੱਚ ਸਪੋਟ ਦਾ ਚਾਰਟ ਨਹੀਂ ਹੁੰਦਾ, ਜਿਸ ਤਰ੍ਹਾਂ ਕਿ ਨਿਫਟੀ 50 ਹੋ ਗਿਆ ਜਾਂ ਫਿਰ ਹੋਰ ਵੀ ਇੰਡੈਕਸਾਂ ਦਾ ਹੁੰਦਾ ਹੈ, ਕਿਉਂਕਿ ਉਹ ਇੱਕ ਮਾਰਕੀਟ ਹੈ ਤੇ ਇਹ ਇੱਕ ਪ੍ਰੋਡਕਟ ਹੈ। ਜਿੰਨੇ ਵੀ MCX ਦੇ ਵਿੱਚ ਪ੍ਰੋਡਕਟ ਹੁੰਦੇ ਆ, ਚਾਹੇ ਗੋਲਡ ਹੋ ਗਿਆ, ਸਿਲਵਰ ਹੋ ਗਿਆ ਜਾਂ ਫਿਰ ਆਪਣਾ ਕਾਪਰ ਹੋ ਗਿਆ, Crude oil ਹੋ ਗਿਆ, ਨੈਚੁਰਲ ਗੈਸ ਹੋ ਗਿਆ, ਇਹ ਸਾਰੇ ਇੱਕ ਪ੍ਰੋਡਕਟ ਆ, ਠੀਕ ਹੈ। ਇਹ ਇੰਡੈਕਸ ਨਹੀਂ ਗੇ, ਇਹਨਾਂ ਦੇ ਆਪਾਂ ਫਿਊਚਰ ਦੇ ਚਾਰਟ ਨੂੰ ਦੇਖ ਕੇ ਹੀ ਟ੍ਰੇਡ ਕਰਦੇ ਹਾਂ, ਚਾਹੇ ਆਪਾਂ ਆਪਸ਼ਨ 'ਚ ਕਰਨੀ ਹੈ ਤੇ ਚਾਹੇ ਆਪਾਂ ਫਿਊਚਰ ਬਾਏ ਸੈਲ ਕਰਨਾ ਹੈ, ਠੀਕ ਹੈ। ਇਹ ਚੀਜ਼ ਨੂੰ ਤੁਸੀਂ ਸਮਝਣਾ ਹੈ। ਤੇ ਇਹਨਾਂ ਨੇ ਮਤਲਬ ਕਿ ਸਟੇਬਲ ਰੱਖਿਆ ਹੁੰਦਾ ਆ। ਤੇ ਜੇ ਆਪਾਂ ਮਤਲਬ ਕਿ ਬ੍ਰੋਕਰ ਦੇ ਵਿੱਚ ਚਾਰਟ ਦੇਖਦੇ ਹਾਂ ਤੇ ਉੱਥੇ ਆਪਾਂ ਮਤਲਬ ਕਿ ਫਿਊਚਰ ਦਾ ਚਾਰਟ ਦੇਖਣਾ ਹੁੰਦਾ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ। ਘੱਟ ਪੈਸੇ ਨਾਲ ਕਿਵੇਂ ਟ੍ਰੇਡ ਹੋਵੇਗੀ, ਉਹ ਵੀ ਮੈਂ ਤੁਹਾਨੂੰ ਦੱਸਾਂਗਾ, ਠੀਕ ਹੈ। ਹੁਣ ਇਹ 5414 ਤੇ ਚੱਲ ਰਿਹਾ। ਹੁਣ ਆਪਾਂ ਚੱਲਾਂਗੇ।
ਬ੍ਰੋਕਰ ਦੇ ਵਿੱਚ, ਤੇ ਬ੍ਰੋਕਰ ਦੇ ਵਿੱਚ ਦੇਖੋ ਕਿ ਇੱਥੇ ਮੈਂ ਸਰਚ ਕੀਤਾ ਹੋਇਆ ਹੈ Crude oil, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇੱਥੇ ਇੱਕ ਆ ਰਿਹਾ ਹੈ Crude oil ਐਮ ਫਿਊਚਰ ਤੇ ਇਹ ਆ ਰਿਹਾ ਹੈ Crude oil ਫਿਊਚਰ, ਠੀਕ ਹੈ। ਦੇਖ ਸਕਦੇ ਹੋ, 19 ਨਵੰਬਰ ਨੂੰ ਐਕਸਪਾਇਰ ਹੋਵੇਗਾ। ਇਹ ਮਤਲਬ ਕਿ ਹਰ ਐਕਸਪਾਇਰੀ ਇਹਦੀ ਜੋ ਹੁੰਦੀ ਹੈ, ਇਸੇ ਦੇ ਆਸ-ਪਾਸ ਹੁੰਦੀ। ਕਈ ਵਾਰੀ ਇਹ 17 ਨੂੰ ਹੋਵੇਗੀ, ਕਈ ਵਾਰੀ 18 ਨੂੰ, ਕਈ ਵਾਰੀ 11 ਨੂੰ, ਠੀਕ ਹੈ। ਹੁਣ ਮਾਫ ਕਰਨਾ, ਮੈਂ ਪਹਿਲਾਂ ਇਹ ਕਹਿ ਦਿੱਤਾ ਸੀ ਕਿ ਅਕਤੂਬਰ ਦਾ, ਹੁਣ ਨਵੰਬਰ ਦਾ ਫਿਊਚਰ ਚੱਲ ਰਿਹਾ, ਕਿਉਂਕਿ ਅਕਤੂਬਰ ਦਾ ਆਲਮੋਸਟ ਖਤਮ ਹੋਣ ਵਾਲਾ ਹੈ, ਠੀਕ ਹੈ। ਤੇ 19 ਨਵੰਬਰ ਨੂੰ ਜਦੋਂ ਇਹ ਐਕਸਪਾਇਰ ਹੋ ਜਾਵੇਗਾ, ਠੀਕ ਹੈ, ਉਸ ਤੋਂ ਬਾਅਦ ਆ ਦਸੰਬਰ ਦਾ ਚੱਲਣਾ ਸ਼ੁਰੂ ਹੋ ਜਾਵੇਗਾ, ਠੀਕ ਹੈ। ਇਸੇ ਤਰ੍ਹਾਂ ਹੀ ਇਹ ਬਦਲਦੇ ਰਹਿੰਦੇ ਆ ਤੇ ਇੱਥੇ ਨਾਲ ਇਹਨਾਂ ਨੇ ਤਰੀਕ ਵੀ ਆਪਾਂ ਨੂੰ ਦਿੱਤੀ ਹੁੰਦੀ ਹੈ, ਇਹ ਦੇਖ ਸਕਦੇ ਹੋ, ਠੀਕ ਹੈ। Crude oil ਦਾ ਇਹ ਫਿਊਚਰ ਦਾ ਤੁਸੀਂ ਦੇਖ ਸਕਦੇ ਹੋ ਜੋ ਕਿ ਆਪਣਾ ਚਾਰਟ ਆ। ਤੇ ਆਹ ਦੇਖੋ, ਇੱਥੇ ਇੱਕ NSE ਆ ਰਿਹਾ, ਠੀਕ ਆ। ਦੇਖ ਸਕਦੇ ਹੋ, NSE ਲਿਖਿਆ ਹੋਇਆ ਨਾ, ਇੱਥੇ ਵੀ NSE ਲਿਖਿਆ ਹੋਇਆ ਆ, MCX ਲਿਖਿਆ ਹੋਇਆ। NSE ਕੀ ਹੈ? ਨੈਸ਼ਨਲ ਸਟਾਕ ਐਕਸਚੇਂਜ, ਤੇ MCX ਕੀ ਆ? ਮਲਟੀ ਕਮੋਡਿਟੀ ਐਕਸਚੇਂਜ, ਠੀਕ ਹੈ। NSE ਨੇ ਵੀ ਮਤਲਬ ਕਿ ਇਹਦੇ ਵਿੱਚ ਜੋ ਟ੍ਰੇਡਿੰਗ ਸਟਾਰਟ ਕਰ ਦਿੱਤੀ ਹੈ। ਪਹਿਲਾਂ ਜੋ ਪੁਰਾਣੀ ਟ੍ਰੇਡਿੰਗ ਇਹਦੇ ਵਿੱਚ MCX ਦੀ ਹੀ ਹੁੰਦੀ ਆ ਤੇ ਅੱਜ ਵੀ ਜ਼ਿਆਦਾ ਲੋਕ MCX ਦੇ ਵਿੱਚ ਹੀ ਕਰਦੇ ਆ, ਕਿਉਂਕਿ ਉੱਥੇ ਵੋਲੀਅਮ ਲਿਕੁਇਡਿਟੀ ਵਧੀਆ ਮਿਲਦੀ ਹੈ। ਇਹਨਾਂ ਕੋਲੇ ਅਜੇ ਓਨੀ ਵੋਲੀਅਮ ਨਹੀਂ ਹੈਗੀ। ਫਿਊਚਰ ਦੇ ਵਿੱਚ ਹੋ ਸਕਦਾ ਹੈ ਕਿ ਵੋਲੀਅਮ ਵੱਧ ਜਾਵੇ, ਕਿਉਂਕਿ ਇਹ ਬਾਅਦ ਦੇ ਵਿੱਚ ਇਸ ਪ੍ਰੋਡਕਟ ਦੇ ਵਿੱਚ ਆਏ ਆ, ਮਤਲਬ ਕਿ ਜੋ ਆਪਣਾ ਕਮੋਡਿਟੀ ਪ੍ਰੋਡਕਟ ਹੁੰਦਾ, ਉਹਦੇ ਵਿੱਚ ਇਹ ਬਾਅਦ ਦੇ ਵਿੱਚ ਆਏ ਆ। ਇਸ ਕਰਕੇ ਆਪਾਂ ਜ਼ਿਆਦਾਤਰ ਟ੍ਰੇਡ ਕਿਸ ਵਿੱਚ ਕਰਦੇ ਹਾਂ? MCX ਦੇ ਵਿੱਚ ਕਰਦੇ ਹਾਂ, ਮਲਟੀ ਕਮੋਡਿਟੀ ਐਕਸਚੇਂਜ ਦੇ ਵਿੱਚ। ਇਸ ਨੂੰ ਆਪਾਂ ਡਿਲੀਟ ਕਰ ਦੇਵਾਂਗੇ ਹੁਣ। ਤੇ ਹੁਣ ਜਿਵੇਂ ਮੰਨ ਲਓ ਕਿ ਮੈਂ ਗੱਲ ਕਰ ਰਿਹਾ ਸੀ ਕਿ ਘੱਟ ਪੈਸੇ ਨਾਲ ਆਪਾਂ ਕਿਵੇਂ ਟ੍ਰੇਡ ਕਰਨੀ ਹੈ, ਤੇ ਉਹਦੇ ਲਈ ਆਪਾਂ Crude oil ਐਮ ਦਾ ਫਿਊਚਰ ਦਾ ਜੋ ਚਾਰਟ ਆ, ਇਹ ਚਾਰਟ ਦੇਖ ਸਕਦੇ ਹਾਂ ਤੇ ਆਪਾਂ ਮਿਨੀ Crude oil ਐਮ ਦੇ ਵਿੱਚ ਟ੍ਰੇਡ ਕਰ ਸਕਦੇ ਹਾਂ। Crude oil ਐਮ ਦਾ ਮਤਲਬ ਹੈ Crude oil ਮਿਨੀ, ਠੀਕ ਹੈ। ਕੋਈ ਵੀ ਚੇਂਜ ਨਹੀਂ ਗਾ Crude oil ਐਮ ਤੇ ਇਹਦੇ ਵਿੱਚ, ਸਿਰਫ ਇਹੀ ਚੇਂਜ ਹੋਵੇਗਾ ਕਿ ਲੋਟ ਸਾਈਜ਼ ਚੇਂਜ ਹੋਵੇਗਾ। ਸਮਝ ਲਿਓ ਮੇਰੀ ਗੱਲ, ਲੋਟ ਸਾਈਜ਼ ਚੇਂਜ ਹੋਵੇਗਾ, ਹੋਰ ਕੋਈ ਵੀ ਡਿਫਰੈਂਸ ਨਹੀਂ ਹੋਵੇਗਾ। ਪ੍ਰਾਈਸ ਇੱਕੇ ਤਰ੍ਹਾਂ ਹੀ ਚੱਲੇਗਾ। ਦੇਖ ਵੀ ਸਕਦੇ ਹੋ ਤੁਸੀਂ, ਕੋਈ 1 ਰੁਪਈਏ ਦਾ ਵਾਧਾ ਘਾਟਾ ਹੋ ਸਕਦਾ, ਇਸ ਤੋਂ ਜ਼ਿਆਦਾ ਕੋਈ ਫਰਕ ਨਹੀਂ ਹੁੰਦਾ, ਠੀਕ ਹੈ। ਦੇਖ ਸਕਦੇ ਹੋ, ਆਲਮੋਸਟ ਇਹ ਸਟੇਬਲ ਹੀ ਚੱਲਦੇ ਆ, ਕਿਉਂਕਿ ਉਹ ਸਿਰਫ ਲੋਟ ਸਾਈਜ਼ ਘੱਟ ਕਰਨ ਲਈ ਹੀ ਐਮ ਬਣਾਇਆ ਹੋਇਆ। ਹੁਣ ਆਪਾਂ ਇਹਦਾ ਚਾਰਟ ਦੇਖਾਂਗੇ ਪਹਿਲਾਂ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਟ੍ਰੇਡ ਕਿਵੇਂ ਕਰਨੀ ਹੈ। ਇੱਥੋਂ ਆਪਾਂ ਦੇਖੋ ਇਸ ਦੇ ਉੱਤੇ ਕਲਿੱਕ ਕਰਨਾ ਹੈ। ਬਾਕੀ ਜੇ ਤੁਸੀਂ ਟ੍ਰੇਡਿੰਗ ਵਿਊ ਦੇ ਵਿੱਚ ਚਾਰਟ ਦੇਖ ਰਹੇ ਹੋ ਤਾਂ ਜੋ Crude oil ਦੇ ਨਾਮ ਤੇ ਆਏਗਾ, ਜੋ ਆਪਾਂ ਇੱਥੇ ਦਿਖਾਇਆ ਸੀ ਤੁਹਾਨੂੰ, ਇਹ ਦੇਖੋ Crude oil ਫਿਊਚਰ ਦੇ ਨਾਂ ਤੇ। ਜਦੋਂ ਤੁਸੀਂ ਇਹਦੇ ਵਿੱਚ ਲਿਖੋਗੇ ਟ੍ਰੇਡਿੰਗ ਵਿਊ 'ਚ, ਇਹ ਚਾਰਟ ਦੇਖ ਕੇ ਤੁਸੀਂ Crude oil ਐਮ ਦੇ ਵਿੱਚ ਵੀ ਟ੍ਰੇਡ ਕਰ ਸਕਦੇ ਜੋ, ਮਤਲਬ Crude oil ਮਿਨੀ ਦੇ ਵਿੱਚ ਵੀ ਕਰ ਸਕਦੇ ਜੋ ਤੇ ਜੋ ਸਿੰਪਲ Crude oil ਹੈ ਉਹਦੇ ਵਿੱਚ ਵੀ ਕਰ ਸਕਦੇ ਹੋ, ਠੀਕ ਹੈ। ਹੁਣ ਆਪਾਂ ਇੱਥੇ ਵਾਪਸ ਜਾਵਾਂਗੇ ਤੇ ਇੱਥੇ ਆਪਣਾ ਇਹ ਚਾਰਟ ਆ ਜਾਵੇਗਾ। ਇਹ ਦੇਖੋ, ਇਹ ਚਾਰਟ ਆ ਗਿਆ, ਇਹ ਆਪਣਾ ਵੀਕਲੀ ਚਾਰਟ ਆ ਗਿਆ। ਆਪਾਂ ਛੋਟੇ ਟਾਈਮ ਫਰੇਮ ਤੇ ਜਾ ਕੇ ਦੇਖਾਂਗੇ, 15 ਮਿੰਟ ਤੇ।
ਇਸ ਤੇ ਆਪਾਂ ਕੱਲ੍ਹ ਵੀਡੀਓ ਵੀ ਬਣਾਈ ਸੀ, ਜੋ ਆਪਾਂ ਸਟ੍ਰੈਟਜੀ ਦੱਸੀ ਸੀ, ਤਾਂ ਕਰਕੇ ਸਾਰਾ ਕੁਝ ਲੱਗਾ ਹੋਇਆ ਹੈ। ਤੇ ਇਹ ਦੇਖੋ ਕਿ ਇਹ ਚਾਰਟ ਇਸ ਤਰ੍ਹਾਂ ਚੱਲ ਰਿਹਾ। ਇਹ ਫਿਊਚਰ ਦਾ ਚਾਰਟ, ਇਸ ਨੂੰ ਦੇਖ ਕੇ ਆਪਾਂ ਟ੍ਰੇਡ ਕਰਦੇ ਹਾਂ। ਇਹਦੇ ਵਿੱਚ ਜੋ ਵੀ ਸੈਟਅਪ ਬਣਦਾ ਹੈ, ਚਾਹੇ ਆਪਾਂ ਆਪਸ਼ਨ 'ਚ ਕਰਨੀ, ਚਾਹੇ ਆਪਾਂ ਫਿਊਚਰ ਦੇ ਵਿੱਚ ਕਰਨੀ ਹੈ। ਇਹ ਤਾਂ ਹੋ ਗਿਆ ਚਾਰਟ ਦੇਖਣ ਦਾ ਤਰੀਕਾ। ਤੁਸੀਂ ਮਤਲਬ ਕਿ ਬ੍ਰੋਕਰ ਦੇ ਵਿੱਚ ਜੇ ਦੇਖਣਾ ਹੈ ਤੇ ਇਸੇ ਤਰ੍ਹਾਂ ਹੀ ਦੇਖੋਗੇ, ਮਤਲਬ ਕਿ ਜੋ ਆਪਣਾ ਹੁਣ ਫਿਊਚਰ ਚੱਲ ਰਿਹਾ ਹੈ, ਠੀਕ ਹੈ। ਜਦੋਂ ਐਕਸਪਾਇਰ ਹੋ ਜਾਵੇਗਾ, ਫਿਰ ਨੈਕਸਟ ਫਿਊਚਰ ਦਾ ਦੇਖਣਾ ਤੁਸੀਂ ਸਟਾਰਟ ਕਰ ਦੇਵੋਗੇ, ਠੀਕ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਟ੍ਰੇਡ ਕਿਵੇਂ ਕਰਨੀ ਹੈ। ਹੁਣ ਜਿਵੇਂ ਦੇਖੋ ਕਿ ਇਹ ਜੋ ਆਪਣਾ ਚੱਲ ਰਿਹਾ ਹੈ ਪ੍ਰਾਈਸ, ਆਪਾਂ ਦੇਖਣਾ ਹੈ ਪਹਿਲਾਂ, ਕਿਉਂਕਿ ਆਪਾਂ ਜਦੋਂ ਨਿਫਟੀ ਦੇ ਵਿੱਚ ਵੀ ਟ੍ਰੇਡ ਕਰਦੇ ਹਾਂ, ਪ੍ਰਾਈਸ ਦੇਖਦੇ ਹਾਂ ਕਿ ਕਿਹੜਾ ਆਪਾਂ ਬਾਏ ਕਰਨਾ ਆ, ਕਾਲ ਜਾਂ ਪੁੱਟ। ਜਿਵੇਂ ਮੰਨ ਲਓ ਕਿ ਹੁਣ 5400 ਤੇ ਪ੍ਰਾਈਸ ਚੱਲ ਰਿਹਾ ਹੈ ਤੇ ਆਪਾਂ 5400 ਦਾ ਜਾਂ ਫਿਰ 5500 ਦਾ, 5300 ਦਾ ਆਪਣਾ ਜਿਹੜਾ ਉਹ ਐਟ the money ਰਹੇਗਾ ਤੇ ਉਸੇ ਨੂੰ ਹੀ ਆਪਾਂ ਬਾਏ ਕਰਨ ਲਈ ਸੋਚਾਂਗੇ, ਠੀਕ ਹੈ। ਸਰਚ ਕਰਾਂਗੇ ਆਪਾਂ ਇੱਥੇ, ਇੱਥੇ ਆਪਾਂ ਲਿਖਾਂਗੇ Crude oil, ਠੀਕ ਹੈ। ਕਰੂਡ ਲਿਖ ਕੇ, ਠੀਕ ਹੈ, ਉਸ ਤੋਂ ਬਾਅਦ ਆਪਾਂ ਲਿਖ ਦੇਵਾਂਗੇ 5400, 5400 ਲਿਖ ਦੇਵਾਂਗੇ, ਠੀਕ ਹੈ। ਇਹ ਦੇਖੋ, ਇੱਥੇ ਸਟ੍ਰਾਈਕ ਪ੍ਰਾਈਸ ਆ ਜਾਣਗੇ। ਇਸ ਦੀ ਤੁਸੀਂ ਵਾਚ ਲਿਸਟ ਵੀ ਬਣਾ ਸਕਦੇ ਜੋ ਇੱਥੋਂ ਸੇਵ ਕਰਕੇ। ਆ ਦੇਖੋ, ਇੱਥੇ ਸੇਵ ਦਾ ਆਪਸ਼ਨ ਹੁੰਦਾ ਹੈ। ਇਹ ਦੇਖੋ, Crude oil ਦੇ ਸਾਰੇ ਆ ਗਏ, ਠੀਕ ਹੈ। ਇਹ ਦੇਖੋ, ਥੱਲੇ ਜਾਓਗੇ ਤਾਂ MCX ਦੇ ਵਿੱਚ ਆ ਦੇਖੋ Crude oil M ਲਿਖਿਆ ਹੋਇਆ, ਠੀਕ ਹੈ। ਇਹ ਮੈਂ ਕਾਲ ਦਾ ਪ੍ਰਾਈਸ ਆ ਰਿਹਾ, ਨਾਲ ਦੀ ਨਾਲ ਥੱਲੇ ਦੇਖੋ ਪੁੱਟ ਦਾ ਵੀ ਆ ਰਿਹਾ ਹੈ, ਠੀਕ ਹੈ। ਇਹ ਦੇਖ ਸਕਦੇ ਜੋ। ਇਹ ਦੇਖੋ, ਜੋ ਵੀ ਮਤਲਬ ਕਿ ਇਹਦੇ ਆਪਣੇ ਆਪਸ਼ਨ ਜੋ ਆ ਆਪਸ਼ਨ ਆ, ਆਪਸ਼ਨ ਕਦੋਂ ਐਕਸਪਾਇਰ ਹੋਣਗੇ, ਉਹਨਾਂ ਦੀ ਤਰੀਕ ਥੱਲੇ ਲਿਖੀ ਹੋਈ ਹੈ 17 ਨਵੰਬਰ, ਠੀਕ ਹੈ। ਫਿਊਚਰ ਐਕਸਪਾਇਰ 19 ਨੂੰ ਹੋਵੇਗਾ, ਇਹ ਪਹਿਲਾਂ ਐਕਸਪਾਇਰ ਹੋ ਜਾਣਗੇ, ਠੀਕ ਹੈ। ਜਿਵੇਂ ਆਪਣੀ ਮਤਲਬ ਕਿ ਐਕਸਪਾਇਰੀ ਹੁੰਦੀ ਹੈ ਨਾ ਨਿਫਟੀ 50 'ਚ, ਉਹ ਹਰ ਹਫਤੇ ਹੁੰਦੀ, ਪਰ ਇਹ ਇੱਕ ਮੰਥ ਬਾਅਦ ਐਕਸਪਾਇਰ ਹੁੰਦੇ ਆ। ਇਹ ਚੀਜ਼ ਤੁਸੀਂ ਧਿਆਨ ਰੱਖਣੀ ਆ। ਤੇ ਇਹ ਕਾਲ ਹੈ ਤੇ ਪੁੱਟ ਹੈ, ਇਹਦਾ ਆਪਾਂ ਚਾਰਟ ਇੱਥੋਂ ਦੇਖ ਸਕਦੇ ਹਾਂ ਇਸ ਤੇ ਕਲਿੱਕ ਕਰਕੇ, ਠੀਕ ਹੈ। ਇੱਥੇ ਆਪਾਂ ਨੂੰ ਇਹ ਜਿਹੜਾ ਕਾਲ ਦਾ ਚਾਰਟ ਦਿਖਾਈ ਦੇਣ ਲੱਗ ਪਵੇਗਾ, ਠੀਕ ਹੈ। ਇਹ ਦੇਖੋ, ਇੱਧਰ ਪ੍ਰੀਮੀਅਮ ਚੱਲ ਰਿਹਾ ਇਹਦਾ, ਇਸ ਸਾਈਡ ਤੇ ਤੁਸੀਂ ਪ੍ਰੀਮੀਅਮ ਦੇਖ ਸਕਦੇ ਹੋ। ਇਹ ਜੋ ਚੱਲ ਰਿਹਾ ਪ੍ਰੀਮੀਅਮ ਹੈ, 222 ਤੇ ਚੱਲ ਰਿਹਾ ਹੁਣ, ਇਹ ਇਹਦਾ ਪ੍ਰੀਮੀਅਮ ਹੈ, ਠੀਕ ਹੈ। ਇਸ ਨੂੰ ਆਪਾਂ ਬਾਏ ਕਰਨ ਲਈ ਬਾਏ ਕਰਾਂਗੇ ਤਾਂ ਇਹ ਆਪਾਂ ਨੂੰ ਘੱਟ ਪੈਸੇ ਨਾਲ ਬਾਏ ਹੋ ਜਾਵੇਗਾ। ਇਸ ਦੇ ਉੱਤੇ ਆਪਾਂ ਕਲਿੱਕ ਕਰਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਆ ਦੇਖੋ ਕਿ ਇੱਥੇ ਜੋ ਫੰਡ ਅਵੇਲੇਬਲ ਆ, ਉਸ ਨੂੰ ਮੈਂ ਮਤਲਬ ਕਿ ਉੱਤੋਂ ਕਵਰ ਕੀਤਾ ਹੋਇਆ। ਤੇ ਇਸ ਜਗ੍ਹਾ ਤੇ ਤੁਸੀਂ ਦੇਖੋ ਧਿਆਨ ਨਾਲ, ਆਹ ਦੇਖੋ ਤੁਸੀਂ ਧਿਆਨ ਨਾਲ ਕਿ ਆਪਾਂ 2267 ਰੁਪਏ ਦੇ ਵਿੱਚ ਮਤਲਬ ਕਿ ਇਸ ਦਾ ਇੱਕ ਲੋਟ ਬਾਏ ਕਰ ਸਕਦੇ ਹਾਂ, ਠੀਕ ਹੈ। ਸਮਝ ਲੱਗ ਗਈ? ਇਹਦੇ ਵਿੱਚ ਆਪਾਂ 2267 ਰੁਪਏ ਨਾਲ ਇੱਕ ਲੋਟ ਬਾਏ ਕਰ ਸਕਦੇ ਹਾਂ। ਹੁਣ ਜਿੰਨੇ ਵੀ ਲੋਟ ਤੁਸੀਂ ਲੈਣੇ ਆ, ਉਸੇ ਹਿਸਾਬ ਨਾਲ ਇਹ ਕਾਊਂਟਿੰਗ ਵੱਧਦੀ ਜਾਵੇਗੀ। ਇੱਥੇ ਆਪਾਂ ਘੱਟ ਪੈਸੇ ਨਾਲ ਟ੍ਰੇਡ ਕਰ ਸਕਦੇ ਹਾਂ। ਜੇ ਤੁਸੀਂ ਘੱਟ ਪੈਸੇ ਨਾਲ ਟ੍ਰੇਡ ਕਰਨਾ ਚਾਹੁੰਦੇ ਹੋ ਨਾ, ਤੇ ਇਹ ਚੀਜ਼ ਤੁਸੀਂ ਕਰ ਸਕਦੇ ਹੋ, ਠੀਕ ਹੈ। ਇੱਥੋਂ ਆਪਾਂ ਚੇਂਜ ਕਰਕੇ ਜੇ ਜਿੰਨੇ ਵੀ ਆਪਾਂ ਲੋਟ ਸਾਈਜ਼ ਕਰਾਂਗੇ, ਜਿਵੇਂ ਦੇਖੋ 2 ਹੋ ਗਏ, 3 ਹੋ ਗਏ, ਤੇ ਉਸੇ ਹਿਸਾਬ ਨਾਲ ਪ੍ਰਾਈਸ ਅੱਗੇ ਮੂਵ ਹੁੰਦਾ ਜਾਵੇਗਾ, ਠੀਕ ਹੈ। ਇਹ ਆ ਘੱਟ ਪੈਸੇ ਨਾਲ ਟ੍ਰੇਡ ਕਰਨੀ। ਹੁਣ ਦੇਖੋ ਕਿ ਇਹਦੇ ਵਿੱਚ ਜੇ ਆਪਾਂ ਇੱਕ ਲੋਟ ਬਾਏ ਕਰਦੇ ਹਾਂ ਤੇ 2251 ਰੁਪਏ ਦੇ ਆਸ-ਪਾਸ ਆਪਣਾ ਲੱਗਦਾ ਹੈ। 100-200 ਉੱਤੇ ਥੱਲੇ ਹੋ ਸਕਦਾ ਹੈ, ਠੀਕ ਹੈ, ਜਦੋਂ ਪ੍ਰਾਈਸ ਵੱਧਦਾ ਘਟਦਾ ਰਹਿੰਦਾ ਹੈ। ਤੇ ਜੇ ਆਪਾਂ intraday ਵੀ ਕਰਾਂਗੇ, ਸੇਮ ਪ੍ਰਾਈਸ ਰਹੇਗਾ, ਓਵਰਨਾਈਟ ਤੇ ਵੀ ਸੇਮ ਪ੍ਰਾਈਸ ਰਹੇਗਾ, ਕੋਈ ਡਿਫਰੈਂਟ ਨਹੀਂ ਆਵੇਗਾ, ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਦੂਸਰੇ ਦੀ, ਉਹਦੀ ਮੈਂ ਤੁਹਾਨੂੰ ਦਿਖਾ ਦਿੰਦਾ। ਇਹਦੇ ਵਿੱਚ ਦੇਖੋ ਕਿ ਇੱਕ ਕੁਆਂਟੀਟੀ ਲਿਖੀ ਹੋਈ ਹੈ, ਠੀਕ ਹੈ, ਮਤਲਬ ਕਿ ਜੋ Crude oil ਦਾ ਪ੍ਰਾਈਸ ਹੈ ਉਹਦੇ ਹਿਸਾਬ ਨਾਲ ਇਹ ਇੱਕ ਕੁਆਂਟੀਟੀ ਹੈ, ਠੀਕ ਹੈ। ਤੇ ਹੁਣ ਆਪਾਂ ਚੱਲਾਂਗੇ ਦੂਸਰੇ ਤੇ, ਇਸ ਨੂੰ ਆਪਾਂ ਹਟਾ ਦੇਵਾਂਗੇ। ਉਸ ਤੋਂ ਬਾਅਦ ਮੈਂ ਇੱਥੇ ਸਰਚ ਕਰਾਂਗਾ। ਹੁਣ ਆਪਾਂ ਸਰਚ ਕਰਾਂਗੇ Crude oil 5400। ਫਿਰ ਤੋਂ ਆਪਾਂ ਕਾਲ ਦਾ ਹੀ ਪ੍ਰਾਈਸ ਦੇਖਾਂਗੇ, ਪਰ ਇਸ ਵਾਰ ਆਪਾਂ ਨਾਰਮਲ Crude oil ਦਾ ਦੇਖਾਂਗੇ, ਮਿਨੀ ਦਾ ਨਹੀਂ ਦੇਖਾਂਗੇ। Crude oil ਮਿਨੀ ਇਸੇ ਕਰਕੇ ਬਣਿਆ ਹੈ, ਜਿਨ੍ਹਾਂ ਨੇ ਘੱਟ ਪੈਸੇ ਨਾਲ ਟ੍ਰੇਡ ਕਰਨੀ ਉਹ ਉਹਦੇ ਵਿੱਚ ਕਰ ਸਕਦੇ ਆ, ਜਿਨ੍ਹਾਂ ਨੇ ਵੱਧ ਪੈਸੇ ਨਾਲ ਟ੍ਰੇਡ ਕਰਨੀ ਉਹ ਇਹਦੇ ਵਿੱਚ ਕਰ ਸਕਦੇ ਆ। ਹੁਣ ਇਹਦਾ ਆਪਾਂ ਇੱਥੇ ਬਾਏ ਤੇ ਕਲਿੱਕ ਕਰਾਂਗੇ, ਠੀਕ ਹੈ। ਇੱਥੇ ਦੇਖ ਸਕਦੇ ਹੋ, ਇੱਥੇ ਹੁਣ ਪ੍ਰਾਈਸ ਤੁਸੀਂ ਦੇਖ ਸਕਦੇ ਜੋ, ਇਹ ਦੇਖ ਸਕਦੇ ਜੋ 21,850 ਨਾਲ ਆਪਣਾ ਇੱਕ ਲੋਟ ਬਾਏ ਹੋਵੇਗਾ, ਠੀਕ ਹੈ। ਇੱਕ ਲੋਟ 21,850 ਨਾਲ ਬਾਏ ਹੋਵੇਗਾ, ਠੀਕ ਹੈ। ਹੁਣ ਇਹਦੇ ਵਿੱਚ ਇੱਕ ਚੀਜ਼ ਤੁਸੀਂ ਡਿਫਰੈਂਟ ਦੇਖਣੀ ਆ ਕਿ 100 ਰੁਪਿਆ ਜੋ ਮਤਲਬ ਕਿ Crude oil ਇੱਕ ਪੁਆਇੰਟ ਮੂਵ ਹੋਵੇਗਾ ਨਾ ਆਲਮੋਸਟ, ਤਾਂ ਤੁਹਾਡਾ 100 ਰੁਪਏ ਦਾ ਪ੍ਰੋਫਿਟ ਹੋਵੇਗਾ ਤੇ 100 ਦਾ ਲੋਸ ਹੋਵੇਗਾ। ਪਰ ਜੋ ਆਪਾਂ Crude oil ਐਮ ਵੇਖਿਆ, ਉਹਦੇ ਵਿੱਚ ਕੀ ਆ ਕਿ Crude oil 1 ਰੁਪਿਆ ਮੂਵ ਹੋਵੇਗਾ, ਠੀਕ ਹੈ, ਤਾਂ ਤੁਹਾਨੂੰ 1 ਰੁਪਏ ਦਾ ਹੀ ਪ੍ਰੋਫਿਟ ਹੋਵੇਗਾ। ਇਹ ਚੀਜ਼ ਤੁਸੀਂ ਧਿਆਨ ਦੇਣੀ ਆ ਕਿਉਂਕਿ ਇਹ 100x ਆ ਉਹਦੇ ਬਰਾਬਰ, ਠੀਕ ਹੈ। ਮਤਲਬ ਇਹ ਵੀ ਤੁਸੀਂ ਮੰਨ ਕੇ ਚੱਲ ਸਕਦੇ ਜੋ ਕਿ ਉਹਦੇ ਇੱਕ ਲੋਟ ਦੇ ਬਰਾਬਰ ਇਹਦੇ ਤੁਹਾਨੂੰ, ਮਾਫ ਕਰਨਾ, 1 ਰੁਪਈਆ ਨਹੀਂ, 10 ਰੁਪਏ ਪ੍ਰੋਫਿਟ ਹੋਵੇਗਾ, ਠੀਕ ਹੈ। 1 ਰੁਪਈਆ ਮੂਵ ਕਰਨ ਨਾਲ Crude oil ਐਮ ਦੇ ਵਿੱਚ 10 ਰੁਪਏ ਪ੍ਰੋਫਿਟ ਹੋਵੇਗਾ ਤੇ ਜਿਹੜਾ ਨਾਰਮਲ Crude oil ਹੈ ਉਹਦੇ ਵਿੱਚ 1 ਰੁਪਿਆ ਮੂਵ ਕਰਨ ਨਾਲ 100 ਰੁਪਿਆ ਪ੍ਰੋਫਿਟ ਹੋਵੇਗਾ, ਠੀਕ ਹੈ। ਮੈਂ ਆਈਡੀਆ ਦੇ ਤੌਰ ਤੇ ਕਹਿ ਰਿਹਾ, ਉਹ ਜਦੋਂ ਵੀ ਮਤਲਬ ਐਕਸਪਾਇਰੀ ਅੱਗੇ ਲਾਗੇ ਜਾਂ ਫਿਰ ਦੂਰ ਹੋ ਸਕਦੀ, ਉਹਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਡਿਫਰੈਂਸ ਹੋ ਸਕਦਾ ਹੈ, ਪਰ ਆਪਾਂ ਇੱਕ ਆਈਡੀਆ ਲਗਾ ਰਹੇ ਹਾਂ, ਠੀਕ ਹੈ। ਤੁਸੀਂ ਇਹ ਵੀ ਮੰਨ ਕੇ ਚੱਲ ਸਕਦੇ ਜੋ ਕਿ ਇਹ ਆਪਾਂ 10 ਲੋਟ ਲਏ ਆ ਇੱਥੇ, ਜੇ ਆਪਾਂ Crude oil 'ਚ ਟ੍ਰੇਡ ਕਰ ਰਹੇ ਹਾਂ ਤੇ ਇਹ ਜਿਹੜਾ ਇਹਦਾ ਇੱਕ ਲੋਟ ਹੈ, ਇਹ Crude oil ਐਮ ਦੇ 10 ਲੋਟਾਂ ਦੇ ਬਰਾਬਰ ਆ, ਠੀਕ ਹੈ। ਤੇ ਉੱਥੇ ਜੋ ਆਪਣਾ ਇੱਕ ਲੋਟ ਆ ਉਹ ਇਹਦੇ 10, ਮਤਲਬ ਕਿ ਇਸ ਤੋਂ 10 ਗੁਣਾ ਛੋਟਾ ਆ, ਠੀਕ ਹੈ। ਇਵੇਂ ਆਪਾਂ ਮੰਨ ਸਕਦੇ ਹਾਂ। ਤੇ ਘੱਟ ਪੈਸੇ ਨਾਲ ਜੇ ਤੁਸੀਂ ਟ੍ਰੇਡ ਕਰਨੀ ਹੈ, ਮੰਨ ਲਓ ਕਿ ਤੁਸੀਂ 10,000 ਨਾਲ ਟ੍ਰੇਡ ਕਰਨੀ ਹੈ ਤੇ ਉੱਥੇ ਤੁਸੀਂ 5 ਲੋਟ ਲੈ ਸਕਦੇ ਜੋ ਤੇ ਤੁਹਾਡੀ 10,000 ਨਾਲ ਟ੍ਰੇਡ ਹੋ ਜਾਵੇਗੀ, ਜਾਂ 4 ਲੈ ਸਕਦੇ ਜੋ, 10,000 ਤੋਂ ਥੱਲੇ ਟ੍ਰੇਡ ਹੋ ਜਾਵੇਗੀ। Crude oil ਐਮ ਦੇ ਵਿੱਚ ਪੈਟਰਨ ਜੋ ਵੀ ਚੱਲਣਗੇ ਉਹ ਸੇਮ ਹੀ ਰਹੇਗਾ, ਕੋਈ ਵੀ ਡਿਫਰੈਂਸ ਨਹੀਂਗਾ ਬਿਲਕੁਲ। ਉਹ ਘੱਟ ਪੈਸੇ ਵਾਸਤੇ ਬਣਿਆ ਹੈ ਤੇ ਇਹ ਵੱਧ ਪੈਸੇ ਵਾਸਤੇ ਬਣਿਆ, ਹੋਰ ਕੁਝ ਵੀ ਫਰਕ ਨਹੀਂਗਾ। ਇਹ ਆਪਾਂ ਨੂੰ ਇੱਥੇ ਸੁਵਿਧਾ ਮਿਲ ਜਾਂਦੀ ਹੈ ਤੇ ਐਵੇਂ ਆਪਾਂ ਟ੍ਰੇਡ ਕਰ ਸਕਦੇ ਹਾਂ। ਕੋਈ ਵੀ ਕੁਐਸਚਨ ਹੈ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।